ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਆਪਣੇ ਚੈਨਲ ਤੇ ਫਨੀ ਵੀਡੀਓਸ ਹੀ ਅਪਲੋਡ ਕਰਦੇ ਹਾਂ। ਅੱਜ ਮੈਂ ਸੋਚਿਆ ਵੀ ਥੋੜ੍ਹੀ ਜਿਹੀ ਸਿਆਣੀਆਂ ਗੱਲਾਂ ਕਰਨੀ, ਇਸ ਲਈ ਮੈਂ ਬਣਾ ਰਹੀ ਹਾਂ ਧਾਰਮਿਕ ਵੀਡੀਓ। ਜਿਵੇਂ ਤੁਹਾਨੂੰ ਕਿਸੇ ਨੂੰ ਪਤਾ ਹੋ, ਕਿਸੇ ਨੂੰ ਨਹੀਂ ਪਤਾ ਹੋ, ਜਿਹਨੂੰ ਪਤਾ ਤੇ ਜਿਹਨੂੰ ਨਹੀਂ ਪਤਾ, ਸਾਰੇ ਕਮੈਂਟ ਕਰ ਦਿਓ। ਫਰੈਂਡਸ, ਮੈਂ ਹੁਣ ਅੱਜ ਤੁਹਾਨੂੰ ਦੱਸਣ ਆਣੀ ਆਪਣੇ ਨੌਵੇਂ ਗੁਰੂ ਤੇਗ ਬਹਾਦਰ ਜੀ ਦੀ ਪਹਿਚਾਣ ਆ ਜਿਹੜੀ ਕਿਵੇਂ ਹੋਈ ਸੀ। ਆਪਣੇ ਹਰਕ੍ਰਿਸ਼ਨ ਸਾਹਿਬ ਜੀ ਅੱਠਵੇਂ ਗੁਰੂ ਸੀਗੇ, ਉਹ ਦਿੱਲੀ 'ਚ ਗਏ ਸੀਗੇ। ਉਹਨਾਂ ਨੂੰ ਚੇਚਕ ਬਿਮਾਰੀ ਹੋ ਗਈ ਸੀ ਕਿਉਂਕਿ ਉਹ ਸੇਵਾ ਕਰ ਰਹੇ ਸੀਗੇ ਲੋਕਾਂ ਦੀ। ਫਿਰ ਉਹਨਾਂ ਨੇ ਸੋਚਿਆ ਵੀ ਮੇਰਾ ਅੰਤਿਮ ਸਮਾਂ ਨੇੜੇ ਆ ਰਿਹਾ। ਉਹਨਾਂ ਨੇ ਸੋਚਿਆ ਵੀ ਮੈਂ ਅਗਲਾ ਜਿਹੜਾ ਗੁਰਗੱਦੀ ਦਾ ਵਾਰਸ ਆ ਉਹ ਬਣਾ ਦੇਵਾਂ। ਉਹਨਾਂ ਨੇ ਇੱਕ ਨਾਰੀਅਲ ਅਤੇ ਪੰਜ ਸੋਨੇ ਦੀਆਂ ਮੋਹਰਾਂ ਮੰਗਾਈਆਂ ਅਤੇ ਉਹਨਾਂ ਨੇ ਆਪਣਾ ਅੰਤਿਮ ਸ਼ਬਦ ਬੋਲਿਆ, ਬਾਬਾ ਬਕਾਲਾ। ਉਹਨਾਂ ਨੇ ਆਪਣਾ ਅੰਤਿਮ ਸ਼ਬਦ ਬੋਲਿਆ ਅਤੇ ਉਹਨਾਂ ਦੀ ਸਿਕਸਟੀਨ ਸਿਕਸਟੀ ਫੋਰ ਈਸਵੀ ਦੇ ਵਿੱਚ ਉਹ ਜੋਤੀ ਉਹਨਾਂ ਤੋਂ ਚੇਚਕ ਬਿਮਾਰੀ ਦੇ ਕਾਰਨ ਉਹਨਾਂ ਤੋਂ ਬਾਬਾ ਬਕਾਲਾ ਤੋਂ ਬਾਅਦ ਕੁਛ ਵੀ ਨਹੀਂ ਬੋਲਿਆ ਗਿਆ ਸੀ। ਉਹਨਾਂ ਦਾ ਮਤਲਬ ਸੀ ਵੀ ਬਾਬਾ ਬਕਾਲਾ ਵਿਖੇ ਆ ਜਿਹੜਾ ਆਪਣਾ ਅਗਲਾ ਗੁਰਗੱਦੀ ਦਾ ਵਾਰਸ ਆ ਜਿਹੜਾ ਹੋਵੇਗਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਣੇ ਨੌਵੇਂ ਗੁਰੂ ਦੀ, ਜਿਨ੍ਹਾਂ ਨੇ ਗੁਰਗੱਦੀ 'ਤੇ ਬਹਿਣਾ ਸੀ, ਉਹਨਾਂ ਦੀ ਪਹਿਚਾਣ ਆ ਜਿਹੜੀ ਕਿਵੇਂ ਹੋਈ। ਇੱਕ ਵਾਰ ਇੱਕ ਬੰਦਾ ਜਿਹੜਾ ਆਇਆ, ਮਤਲਬ ਉਹ ਹੈਲੀਕਾਪਟਰ ਪਲੇਨ ਲੈ ਕੇ ਆਇਆ ਸੀ, ਉਹਦਾ ਡੁੱਬ ਚੁੱਕਿਆ ਸੀਗਾ ਨਦੀ ਦੇ ਵਿੱਚ। ਫਿਰ ਉਹਨਾਂ ਨੇ ਕਿਹਾ ਵੀ ਕਿਹਾ ਵੀ ਪਲੀਜ਼ ਮੈਨੂੰ ਬਚਾ ਲਓ, ਜਿਹੜਾ ਮੈਨੂੰ ਬਚਾਵੇਗਾ, ਜਿਹੜਾ ਵੀ ਨੌਵਾਂ ਗੁਰੂ ਆ, ਉਹਨੂੰ ਮੈਂ ਪੰਜ ਸੋਨੇ ਦੀਆਂ ਮੋਹਰਾਂ ਚੜ੍ਹਾਊਂਗਾ। ਉਹ ਬਚ ਗਿਆ। ਜਦੋਂ ਬਾਹਰ ਆਇਆ, ਸਾਰਿਆਂ ਨੇ ਮਤਲਬ ਲਾਇਆ ਹੋਇਆ ਸੀ, ਸਾਰੇ ਜਿਹੜੇ ਛੋਟੇ ਛੋਟੇ ਬਾਬੇ ਸੀ ਉਹਨਾਂ ਨੇ ਲਾਇਆ ਹੋਇਆ ਸੀ ਵੀ ਮੈਂ ਆਂਗਾ ਗੁਰਗੱਦੀ ਦਾ ਵਾਰਿਸ, ਮੈਂ ਆਂਗਾ ਨੌਵਾਂ ਗੁਰੂ। ਪਰ ਉਹਨੂੰ ਤਾਂ ਪਤਾ ਨਹੀਂ ਸੀ ਵੀ ਕੌਣ ਆ। ਫਿਰ ਉਹਨੇ ਸੋਚਿਆ ਵੀ ਮੈਂ ਸਾਰਿਆਂ ਨੂੰ ਇੱਕ ਇੱਕ ਮੋਹਰਾ ਦੇ ਦਿੰਦਾ। ਉਹਨੇ ਸਾਰਿਆਂ ਨੂੰ ਇੱਕ ਇੱਕ ਮੋਹਰਾ ਦਿੱਤੀ। ਫਿਰ ਜਦ ਆਪਣੇ ਐਂਡ 'ਤੇ ਨੌਵੇਂ ਗੁਰੂ ਤੇਗ ਬਹਾਦਰ ਜੀ ਕੋਲ ਆਇਆ, ਉਹਨੇ ਉਹਨਾਂ ਨੂੰ ਵੀ ਇੱਕ ਹੀ ਮੋਹਰ ਦਿੱਤੀ। ਫਿਰ ਹੁਣ ਉਹਨਾਂ ਨੂੰ ਵੀ ਉਹਨੇ ਇੱਕ ਮੋਹਰ ਹੀ ਦਿੱਤੀ। ਫਿਰ ਜਿਹੜੇ ਆਪਣੇ ਤੇਗ ਬਹਾਦਰ ਜੀ ਨੌਵੇਂ ਗੁਰੂ ਸੀ, ਉਹ ਕਹਿੰਦੇ ਵੀ ਤੂੰ ਤਾਂ ਪੰਜ ਮੋਹਰਾਂ ਸੁੱਖੀਆਂ ਸੀ, ਤੂੰ ਤਾਂ ਸਿਰਫ ਇੱਕ ਹੀ ਦਿੱਤੀ ਆ। ਫਿਰ ਇਸ ਗੱਲ ਤੋਂ ਸਾਰਿਆਂ ਨੂੰ ਪਤਾ ਚੱਲਿਆ ਵੀ ਇਹ ਨੇ ਆਪਣੇ ਨੌਵੇਂ ਗੁਰੂ ਜਿਨ੍ਹਾਂ ਨੇ ਗੁਰਗੱਦੀ 'ਤੇ ਬਹਿਣਾ, ਤੇਗ ਬਹਾਦਰ ਜੀ। ਫਿਰ ਹੁਣ ਤੋਂ ਆਪਾਂ ਨੂੰ ਪਤਾ ਚੱਲਦਾ ਆ ਰਿਹਾ ਵੀ ਉਹ ਫਿਰ ਪਤਾ ਚੱਲਿਆ ਵੀ ਉਹ ਨੇ ਆਪਣੇ ਨੌਵੇਂ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਗੁਰਗੱਦੀ 'ਤੇ ਬਹਿਣਾ, ਉਹ ਨੇ ਗੁਰਗੱਦੀ ਦੇ ਵਾਰਸ। ਅਤੇ ਹੁਣ ਇਹ ਤੋਂ ਪਤਾ ਚੱਲਿਆ ਵੀ ਇਹ ਨੇ ਆਪਣੇ ਨੌਵੇਂ ਗੁਰੂ, ਪਹਿਚਾਣ ਹੋਈ ਸੀ ਇੱਥੋਂ ਆਪਣੇ ਤੇਗ ਬਹਾਦਰ ਜੀ ਦੀ, ਗੁਰੂ ਜੀ ਦੀ। ਫਿਰ ਪਲੀਜ਼ ਫਰੈਂਡਸ, ਜਿਹਨੂੰ ਪਤਾ ਸੀ ਆਹ ਗੱਲ ਉਹ ਵੀ ਕਮੈਂਟ ਕਰ ਦਿਓ ਅਤੇ ਜਿਹਨੂੰ ਨਹੀਂ ਪਤਾ ਸੀ, ਹੁਣ ਪਤਾ ਚੱਲਿਆ, ਉਹ ਵੀ ਕਮੈਂਟ ਕਰ ਦਿਓ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਕਿ ਮੇਰੀ ਇਹ ਗੱਲ ਤੁਹਾਨੂੰ ਵਧੀਆ ਲੱਗੀ ਹੋਵੇ। ਬਾਏ।